ਲਓ ਜਿਹੜੀ ਗਰੀਬਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਵਾ।
ਖਾਸ ਤੌਰ ਤੇ ਹੰਸਰਾਜ ਹੰਸ ਦੇ ਪ੍ਰੋਗਰਾਮ 'ਚ ਪਹੁੰਚੇ ਹੋ, ਕੀ ਲੱਗਦਾ ਜਿੱਤ ਜਾਣਗੇ?
ਹਾਂਜੀ। ਹਾਂਜੀ, ਜਿੱਤ ਜਾਣਗੇ 100%।
ਕਿਵੇਂ ਆ ਮਾਹੌਲ? ਇੰਨੇ ਨੌਜਵਾਨ ਆਏ ਨੇ, ਕੁਝ ਬੋਲ ਨਹੀਂ ਰਹੇ, ਇਹ ਧੱਕੇ ਨਾਲ ਤਾਂ ਨਹੀਂ ਲਿਆਂਦੇ ਗਏ? ਨਹੀਂ, ਥੋੜੇ ਨੇ ਸੰਗਦੇ ਨੇ ਥੋੜੇ।
ਧੱਕੇ ਨਾਲ ਕੋਈ ਨਹੀਂ ਆਇਆ ਜੀ ਆਪਣਾ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਇਸ ਵਕਤ ਅਸੀਂ ਫਰੀਦਕੋਟ 'ਚ ਮੌਜੂਦ ਹਾਂ। ਇੱਥੇ ਬਸ ਥੋੜੀ ਦੇਰ ਦੇ ਅੰਦਰ ਹੰਸਰਾਜ ਹੰਸ ਪਹੁੰਚਣ ਵਾਲੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਅਸੀਂ ਸੋਚਿਆ ਕਿ ਜਿਹੜੇ ਲੋਕ ਉਹਨਾਂ ਦੇ ਪ੍ਰੋਗਰਾਮ 'ਚ ਸ਼ਾਮਲ ਹੋਣ ਆਏ ਨੇ, ਨੌਜਵਾਨ, ਬਜ਼ੁਰਗ, ਹਰ ਵਰਗ ਦੇ ਲੋਕ, ਉਹਨਾਂ ਨਾਲ ਗੱਲਬਾਤ ਕਰਦੇ, ਉਹ ਕੀ ਸੋਚਦੇ ਨੇ ਹੰਸਰਾਜ ਹੰਸ ਬਾਰੇ। ਹਾਲਾਂਕਿ ਇੱਥੇ ਤੁਹਾਨੂੰ ਜ਼ਿਆਦਾਤਰ bjp ਦੇ ਸਮਰਥਕ ਮਿਲਣਗੇ ਕਿਉਂਕਿ ਉਹ ਹੰਸਰਾਜ ਹੰਸ ਨੂੰ ਸੁਣਨ ਆਏ ਨੇ, ਪਰ ਫਿਰ ਵੀ ਉਹ ਕਿਉਂ ਹੰਸਰਾਜ ਹੰਸ ਦੇ ਨਾਲ ਨੇ, bjp ਦੇ ਨਾਲ ਨੇ, ਇਹ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਖਾਸ ਤੌਰ ਤੇ ਹੰਸਰਾਜ ਹੰਸ ਦੇ ਪ੍ਰੋਗਰਾਮ 'ਚ ਪਹੁੰਚੇ ਹੋ, ਕੀ ਲੱਗਦਾ ਜਿੱਤ ਜਾਣਗੇ?
ਹਾਂਜੀ। ਹਾਂਜੀ, ਜਿੱਤ ਜਾਣਗੇ 100%।
ਨਾ ਜਿੱਤਣਗੇ ਤਾਂ
ਕੋਈ ਨਹੀਂ।
ਕਿਵੇਂ ਜਿਤਾ ਦੋਗੇ ਲੋਕ? ਮਤਲਬ ਦੇਖੋ ਉਹਨਾਂ ਦਾ ਪਿੰਡਾਂ 'ਚ ਕਿੰਨਾ ਵਿਰੋਧ ਹੁੰਦਾ ਪਿਆ।
ਹਾਂਜੀ।
ਅਸੀਂ ਇਸ ਪਿੰਡ 'ਚ ਹੀ ਮੌਜੂਦ ਆ, ਸਲੀਣਾ ਪਿੰਡ ਹੈ, ਮੋਗੇ 'ਚ ਪੈਂਦਾ ਹੈ ਤੇ ਫਰੀਦਕੋਟ ਦਾ ਇਹ ਹਲਕਾ ਹੈ, ਤੇ ਪਿੰਡਾਂ 'ਚ ਤਾਂ ਕਿੰਨਾ ਵਿਰੋਧ ਹੋ ਰਿਹਾ, ਕਿਸਾਨ ਕਹਿੰਦੇ ਐਂਟਰੀ ਨਹੀਂ ਦੇਣੀ, ਤੇ ਫਿਰ ਕਿਵੇਂ ਜਿੱਤ ਜਾਣਗੇ? ਲੱਗਦਾ ਹੈ ਤੁਹਾਨੂੰ?
ਹਾਂ, ਲੱਗਦਾ ਜੀ ਜਿੱਤ ਜਾਣਗੇ।
ਕਿਉਂ ਲੱਗਦਾ ਹੈ? ਕਿਉਂ ਜਿੱਤਣਾ ਕਿਉਂ ਚਾਹੀਦਾ ਉਹਨਾਂ ਨੂੰ?
ਹਿਸਾਬ ਨਾਲ ਤੁਸੀਂ ਵੇਖ ਲਓ, ਤੁਸੀਂ ਜਿੱਤਣ ਦਾ ਪੂਰਾ ਹੈਗਾ।
ਇਕੱਠ ਤਾਂ ਅਸੀਂ ਬਾਕੀ ਪਾਰਟੀਆਂ ਦੇ ਪ੍ਰਚਾਰ 'ਚ ਵੀ ਜਾਂਦੇ, ਉੱਥੇ ਵੀ ਇਕੱਠ ਚੰਗਾ ਹੀ ਹੁੰਦਾ ਹੈ।
ਨਹੀਂ, ਬਾਕੀ ਥੋੜੇ ਲੱਗਦਾ ਸਾਨੂੰ 100% ਉਮੀਦ ਆ ਵੀ ਵੈਸੇ ਜਿੱਤ ਜਾਣਗੇ।
100% ਉਮੀਦ ਹੈ।
ਹਾਂਜੀ।
ਤੇ ਵਿਰੋਧ ਕਿਉਂ ਕਰ ਰਹੇ ਨੇ ਕਿਸਾਨ?
ਉਹ ਇਹਨਾਂ ਨੂੰ ਪਤਾ।
ਵਿਰੋਧ ਕਿਉਂ ਕਰ ਰਹੇ?
ਪਾਗਲ ਆ ਕਿਸਾਨ।
ਨਹੀਂ ਨਹੀਂ
ਨਹੀਂ, ਇਸ ਤਰ੍ਹਾਂ ਦੇ ਸ਼ਬਦ ਅਸੀਂ ਥੋੜੀ ਨਾ ਵਰਤ ਸਕਦੇ।
ਨਹੀਂ,
ਅੰਨਦਾਤਾ ਏ, ਤੁਸੀਂ ਵੀ ਪਿੰਡ ਤੋਂ ਨਾ ਤੁਸੀਂ, ਤੇ ਜੋ ਅਸੀਂ ਖਾਂਦੇ ਆ ਉਹ ਕੌਣ ਉਗਾਉਂਦਾ ਹੈ?
ਹਾਂਜੀ। ਕਿਸਾਨ ਹੀ ਉਗਾਉਂਦੇ ਜੀ।
ਕਿਸਾਨ ਉਗਾਉਂਦੇ ਨੇ।
ਹਾਂਜੀ।
ਤੇ ਇਸ ਤਰ੍ਹਾਂ ਦੇ ਸ਼ਬਦ ਅਸੀਂ ਕਿਉਂ ਵਰਤ ਸਕਦੇ?
ਨਹੀਂ ਨਹੀਂ, ਉਹ ਮਾੜਾ ਮੋਟਾ ਮਿਸਟੇਕ ਹੋ ਗਈ ਮੁੰਡੇ ਤੋਂ, ਕੋਈ ਗੱਲ ਨਹੀਂ। ਵੈਸੇ ਚਲੋ ਕੋਈ ਗੱਲ ਨਹੀਂ, ਵੈਸੇ ਮੌਕਾ ਸਾਰਿਆਂ ਨੂੰ ਦੇਣਾ ਚਾਹੀਦਾ ਹਰੇਕ ਵਾਰ, ਕਿਉਂਕਿ ਤੁਹਾਨੂੰ ਪਤਾ ਹੀ ਆ ਹਰੇਕ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ। ਬਾਕੀ ਹੋ ਸਕਦਾ ਇਸ ਵਾਰ ਕੁਝ ਚੰਗਾ ਹੋ ਜੇ, ਕੁਝ ਕਿਸਾਨਾਂ ਲਈ ਵਧੀਆ ਹੋ ਜੇ, ਹੋ ਸਕਦਾ। ਇਹ
ਅੱਗੇ ਵੀ ਤਾਂ ਇਹ ਸੈਂਟਰ 'ਚ ਮੋਦੀ ਦੀ ਸਰਕਾਰ ਹੈ, bjp ਦੀ ਸਰਕਾਰ ਹੈ।
ਹਾਂਜੀ ਹਾਂਜੀ, ਹੈ ਤਾਂ ਵਧੀਆ, ਚਲੋ ਕੋਈ ਨਹੀਂ, ਬਾਕੀ ਕੁਛ ਨਾ ਕੁਛ ਕਰਨਗੇ ਬਾਕੀ। ਹਾਂਜੀ, ਵਧੀਆ ਹੀ ਕਰਨਗੇ ਕੁਛ।
ਕਿਵੇਂ ਵਧੀਆ ਕਰਨਗੇ? ਤੁਸੀਂ bjp ਦੇ ਸਮਰਥਕ ਹੋ, ਹੰਸਰਾਜ ਹੰਸ ਦੇ ਸਮਰਥਕ ਹੋ, ਕਿਸਾਨਾਂ ਲਈ ਜੋ ਤੁਸੀਂ ਸ਼ਬਦ ਵਰਤਿਆ ਉਹ ਐਕਸੈਪਟੇਬਲ ਨਹੀਂ ਹੈ, ਤੋ ਕਿਵੇਂ ਤੁਸੀਂ?
ਨਹੀਂ ਪਤਾ ਕੀ ਚੱਕਰ ਆ, ਅਸੀਂ ਪਾਰਟੀ ਮਗਰ ਨਹੀਂ ਜਾਂਦੇ, ਅਸੀਂ ਤਾਂ ਇੱਕ ਦੂਸਰੇ ਯਾਰ ਦੋਸਤਾਂ ਕਰਕੇ ਜਾਂਦੇ ਹਾਂ, ਸਾਨੂੰ ਪਾਰਟੀ ਨਾਲ ਕੋਈ ਮਤਲਬ
ਨਹੀਂ ਇੱਥੇ ਪਰ ਤੁਸੀਂ ਤਾਂ ਹੰਸਰਾਜ ਹੰਸ ਦੇ ਲਈ ਆਇਓ, ਪਾਰਟੀ ਲਈ ਆਇਓ, bjp ਲਈ ਆਇਓ?
ਨਹੀਂ, ਇਹ ਤਾਂ ਸਰਪੰਚ ਸਾਹਿਬ ਲਈ ਆਏ ਆ।
ਅੱਛਾ, ਸਰਪੰਚ ਸਾਹਿਬ ਨੇ ਸੁਨੇਹਾ ਲਾਇਆ ਕਿ ਆ ਜਾਓ ਇੱਥੇ।
ਹਾਂਜੀ, ਅਸੀਂ ਤਾਂ ਉਹਨਾਂ ਲਈ ਆਏ ਆ।
ਤੁਸੀਂ ਉਹਨਾਂ ਲਈ ਆਏ।
ਕਿਉਂਕਿ ਉਹ ਆਪਣੇ ਵਿੱਚ ਨਾ ਤਾਂ ਆਏ ਉਹ ਵੇਲੇ ਤੋਂ, ਇਹਨਾਂ ਕਰਕੇ ਹੀ ਤਾਂ ਆਏ ਜੀ।
ਅੱਛਾ, ਹੰਸਰਾਜ ਹੰਸ ਨਾਲ ਕੋਈ ਗਿਲੇ ਨੇ ਤੁਹਾਡੇ?
ਨਹੀਂ, ਕੋਈ ਗਿਲਾ ਨਹੀਂ।
ਗਿਲੇ ਨਹੀਂ ਹੈ?
ਨਹੀਂ, ਕੋਈ ਨਹੀਂ।
ਬਾਕੀ ਆ ਸਾਡੇ ਵੱਡੇ ਬਾਈ ਜੀ ਖੜੇ ਆ ਜੀ, ਇਹ ਖਾਨ ਬਾਈ।
ਹਾਂ, ਨਹੀਂ ਦੱਸੋ ਦੱਸੋ ਬਿਲਕੁਲ ਤੁਸੀਂ। ਨਹੀਂ, ਬਿਲਕੁਲ ਤੁਸੀਂ ਵੀ ਦੱਸੋ, ਤੁਸੀਂ ਵੀ ਇਸ ਪਿੰਡ ਦੇ ਹੋ? ਇਸੇ ਪਿੰਡ ਦੇ ਹੋ, ਸਲੀਣਾ ਪਿੰਡ ਦੇ ਕਿ ਨੇੜੇ ਪਿੰਡ ਤੋਂ?
ਮਹਿਰੋਂ ਆ ਜੀ, ਆਪਣਾ ਭਰਾ ਸਰਪੰਚ ਜੀ।
ਅੱਛਾ, ਤੁਹਾਡੇ ਸੱਦੇ ਤੇ ਇੰਨੇ ਲੋਕ ਆਏ ਨੇ?
ਹਾਂਜੀ ਹਾਂਜੀ, ਛੋਟੇ ਸੱਦੇ ਤੇ ਆ ਗਏ ਜੀ।
ਛੋਟੇ ਸੱਦੇ ਤੇ ਆ ਗਏ ਨੇ, ਤੇ ਅਸੀਂ ਪੁੱਛ ਰਹੇ ਕਿ ਜਿੱਤ ਜਾਣਗੇ ਹੰਸਰਾਜ ਹੰਸ?
ਪੂਰੀ ਕੋਸ਼ਿਸ਼।
ਹਾਂਜੀ, ਜਿੱਤਣਗੇ ਜੀ ਪੂਰੀ।
ਕਿਉਂਕਿ ਸੈਂਟਰ ਸਰਕਾਰ ਵੱਲੋਂ ਜਿਹੜੀ ਗਰੀਬਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਵਾ, ਜਿਵੇਂ ਮਨਰੇਗਾ ਚੱਲਦੀ ਪਿੰਡਾਂ 'ਚ ਜਾਂ ਕਣਕ ਵਗੈਰਾ ਆ ਰਹੀ ਹੈ ਜੀ, ਸਾਰੀ ਸੈਂਟਰ ਵੱਲੋਂ ਹੀ ਆ ਰਹੀ ਹੈ।
10 ਸਾਲਾਂ 'ਚ ਕੀ ਦੇਸ਼ ਦਾ ਵਿਕਾਸ ਹੋਇਆ, ਪੰਜਾਬ ਦਾ ਵਿਕਾਸ ਹੋਇਆ? ਕਿਉਂਕਿ 10 ਸਾਲ ਤੋਂ ਕੇਂਦਰ 'ਚ ਮੋਦੀ ਦੀ ਸਰਕਾਰ ਹੈ।
ਨਹੀਂ, ਕੇਂਦਰ 'ਚ ਹੈਗੀ ਸਰਕਾਰ, ਜਦੋਂ ਦੇਖੋ ਜੀ ਪੰਜਾਬ ਦੇ ਵਿੱਚ ਨਾ ਤਾਂ ਕੋਈ ਉਹਨਾਂ ਦਾ MLA ਆ, ਨਾ ਕੋਈ MP ਆ। ਜੇ ਉੱਪਰ ਜਾ ਕੇ ਕੇਂਦਰ ਨੂੰ ਦੱਸਣਗੇ ਜਾ ਕੇ ਤੇ ਫੇਰ ਹੀ ਪੰਜਾਬ ਦੇ ਜਿਹੜੇ ਹੱਲ ਹੋਣਗੇ ਜੀ।
ਪਰ ਅਗਰ ਦੇਸ਼ 'ਚ ਕੰਮ ਹੁੰਦੇ, ਕੇਂਦਰ 'ਚ ਕੰਮ ਹੁੰਦੇ, ਤਾਂ ਫਿਰ ਪੰਜਾਬ 'ਚ ਪੰਜਾਬ ਦੇ ਲੋਕ ਵੀ ਵੋਟ ਕਰਦੇ। ਪੰਜਾਬ ਦੇ ਲੋਕਾਂ ਨੇ bjp ਨੂੰ ਕਦੀ ਐਕਸੈਪਟ ਹੀ ਨਹੀਂ ਕੀਤਾ। 2014 'ਚ ਮੋਦੀ ਲਹਿਰ, 2019 'ਚ ਮੋਦੀ ਲਹਿਰ, ਪਰ ਪੰਜਾਬ 'ਚ bjp ਦੇ ਕਦੇ ਪੈਰ ਨਹੀਂ ਲੱਗੇ।
ਨਹੀਂ, ਉਹਦੇ ਪਤਾ ਪਹਿਲਾਂ ਜੀ ਅਕਾਲੀ ਦਲ ਨਾਲ ਤੁਹਾਨੂੰ ਪਤਾ ਗੱਠਜੋੜ ਸੀਗਾ ਜੀ ਉਹਨਾਂ ਦਾ, ਤੇ ਅਕਾਲੀ ਦਲ ਦੀ ਸਰਕਾਰ ਬਣਦੀ ਰਹੀ ਤੁਹਾਡੇ ਸਾਹਮਣੇ ਜੀ। ਐਤਕੀ ਵਾਰੀ ਜਿਹੜੇ ਨਰੋਲ ਐਤਕੀ ਆਏ ਆ ਤੇ ਐਤਕੀ ਵੀ ਜਿੱਤ ਹਾਸਲ ਕਰਾਂਗੇ ਜੀ।
ਕਿਉਂ ਜਿੱਤਣਾ ਚਾਹੀਦਾ ਹੰਸਰਾਜ ਹੰਸ?
ਜੇ ਹੰਸਰਾਜ ਜੀ MP ਬਣ ਕੇ ਇੱਥੋਂ ਆਪਾਂ ਜਿਤਾ ਕੇ ਉਹਨਾਂ ਨੂੰ ਭੇਜਾਂਗੇ, ਜੋ ਮੁੱਦੇ ਆਪਣੇ ਪੰਜਾਬ ਦੇ ਉਹ ਲਿਜਾ ਕੇ ਉੱਥੇ ਰੱਖਣਗੇ, ਉਹਨਾਂ ਦਾ ਫਿਰ ਹੱਲ ਫੇਰ ਹੀ ਹੋਊਗਾ ਜੀ।
ਪਰ ਅਜੇ ਤੱਕ ਤਾਂ ਕਿਸਾਨ ਉਹਨਾਂ ਨੂੰ ਮਤਲਬ ਜ਼ਿਆਦਾ ਭਾਅ ਨਹੀਂ ਦੇ ਰਹੇ, ਕਿਸਾਨ ਤਾਂ ਵਿਰੋਧ ਕਰ ਰਹੇ ਨੇ। ਤੁਸੀਂ ਵੀ ਪਿੰਡ ਤੋਂ, ਤੇ ਕਿਸਾਨਾਂ ਦਾ ਵਿਰੋਧ ਜਾਇਜ਼ ਹੈ?
ਨਹੀਂ, ਵਿਰੋਧ ਜਿਹੜਾ ਆਪਾਂ ਮੰਨਦੇ ਜਾਇਜ਼ ਆ, ਪਰ ਕੁਝ ਗੱਲਾਂ ਤੇ ਕਿਸਾਨਾਂ ਨੂੰ ਵੀ ਆਪਾਂ ਕਹਿਣਾ ਚਾਹੁੰਦੇ ਆ ਜੀ। ਦੇਖੋ ਹੁਣ 5 ਲੱਖ ਦੇ ਜਿਹੜੇ ਕਾਰਡ ਬਣੇ ਜੀ, ਇਲਾਜ ਉਹ ਕਿਸਾਨਾਂ ਦੇ ਵੀ ਬਣੇ ਹੋਏ ਆ ਜੀ। ਮੋਦੀ ਸਰਕਾਰ, ਸੈਂਟਰ ਸਰਕਾਰ ਇਹਨਾਂ ਦੇ ਖਾਤਿਆਂ ਵਿੱਚ 2-2 ਹਜ਼ਾਰ ਰੁਪਈਆ ਪਾ ਰਹੀ ਹੈ ਜੀ।
ਪਰ ਜੇ ਕਿਸਾਨਾਂ ਨੂੰ ਨਹੀਂ, ਪਰ ਅਗਰ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੁੰਦਾ, ਤੁਹਾਨੂੰ ਲੱਗਦਾ ਕਿ ਫਿਰ ਵਿਰੋਧ ਕਰਦੇ?
ਉਹਨਾਂ ਦਾ ਇਗਨੋਰ ਕਿਉਂ ਨਹੀਂ ਕਰਦੇ ਜੀ ਕਿਸਾਨ?
ਜੇ ਕੋਈ ਫਾਇਦਾ ਪਹੁੰਚਦਾ ਹੈ ਤੇ ਫਿਰ ਕਿਉਂ ਬੰਦਾ ਘਰੋਂ ਨਿਕਲਦਾ ਹੈ, ਕਿਉਂ ਸੜਕਾਂ ਤੇ ਰੁਲਦਾ ਹੈ? ਸ਼ੰਭੂ ਤੇ ਖਨੌਰੀ ਤੇ ਅਜੇ ਵੀ ਕਿਸਾਨ ਬੈਠੇ ਹੋਏ ਨੇ, ਰੇਲਾਂ ਦੀਆਂ ਪਟੜੀਆਂ ਤੇ ਕਿਸਾਨ ਬੈਠੇ ਨੇ। ਫਿਰ ਕੀ ਲੱਗਦਾ ਹੈ ਕਿ ਇਹ ਕਿਸਾਨਾਂ ਦਾ ਜਿਹੜਾ ਮੁੱਦਾ ਹੈ ਓਵਰਆਲ ਪੰਜਾਬ 'ਚ, ਖਾਸ ਤੌਰ ਤੇ ਫਰੀਦਕੋਟ ਤੇ bjp ਤੇ ਭਾਰੀ ਰਹੂਗਾ?
ਨਹੀਂ, ਇਹ ਤਾਂ ਸਾਰਿਆਂ ਜੋ ਝਾੜੂ ਵਾਲਿਆਂ ਨੂੰ ਵੀ ਉਹ ਤਾਂ ਜੀ, ਰੋਕਦੇ ਪਏ ਪਿੰਡਾਂ 'ਚ ਜਾਣ ਤੋਂ ਜੀ, ਠੀਕ ਹੈ ਨਾ ਜੀ।
ਪਰ ਜ਼ਿਆਦਾ ਤਾਂ ਅਸੀਂ ਤਾਂ ਜ਼ਿਆਦਾ ਤਸਵੀਰਾਂ ਹੰਸਰਾਜ ਹੰਸ ਜੀ ਦਾ ਦੇਖਦੇ ਹਾਂ। ਹੰਸਰਾਜ ਹੰਸ ਜੀ ਆਪਣੇ ਪ੍ਰਚਾਰ ਨਾਲੋਂ ਜ਼ਿਆਦਾ ਆਪਣੇ ਵਿਰੋਧ ਲਈ ਜ਼ਿਆਦਾ ਵਾਇਰਲ ਹੋ ਰਹੇ ਨੇ ਸੋਸ਼ਲ ਮੀਡੀਆ ਤੇ।
ਨਹੀਂ, ਜਿਹੜੇ ਹੰਸਰਾਜ ਹੰਸ ਜੀ, ਦੇਖੋ ਜੀ, ਜਿਹੜਾ ਕਿਸਾਨਾਂ ਦਾ ਕੰਮ ਆ ਜੀ, ਉਹਨਾਂ ਦੇ ਮੁੱਦੇ ਉਹਨਾਂ ਨੇ, ਉਹਨਾਂ ਦਾ ਹੱਕ ਆ ਜੀ ਧਰਨੇ ਲਾਉਣਾ। ਜਿੰਨਾ ਚਿਰ ਮੁੱਦੇ ਨਹੀਂ ਹੱਲ ਹੁੰਦੇ ਜੀ, ਉਹ ਧਰਨੇ ਲਾਉਣਗੇ, ਉਹਨਾਂ ਦਾ ਕੰਮ ਆ। ਪਰ ਜੇ ਆਪਾਂ ਹੰਸਰਾਜ ਜੀ ਨੂੰ ਜਿਤਾ ਕੇ ਭੇਜਾਂਗੇ, ਠੀਕ ਹੈ ਜੀ, ਤੇ ਫੇਰ ਹੀ ਉਹ ਮੁੱਦੇ ਰੱਖੂਗਾ ਤੇ ਫੇਰ ਹੀ ਹੱਲ ਹੋਣਗੇ ਜੀ।
ਠੀਕ ਹੈ, ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਹੋਰ ਇੱਥੇ ਸਮਰਥਕ ਵੀ ਆਏ ਨੇ ਜਿਹੜੇ ਸਰਪੰਚ ਸਾਹਿਬ ਦੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ। ਮੈਂ ਚਾਹਾਂਗੀ ਕਿ ਉਹ ਕੀ ਸੋਚਦੇ ਨੇ ਪੋਲਿਟਿਕਸ ਬਾਰੇ, bjp ਬਾਰੇ, ਕਿਵੇਂ ਪੋਲੀਟੀਕਲ ਸਿਨੈਰੀਓ ਬਦਲ ਰਿਹਾ ਹੈ, ਗੱਲਬਾਤ ਕਰਦੇ। ਤੁਹਾਡਾ ਨਾਮ ਕੀ ਹੈ? ਗੱਲਬਾਤ ਨਹੀਂ ਕਰਨਾ ਚਾਹੁੰਦੇ, ਪਰ ਇੱਥੇ ਪਹੁੰਚੇ ਨੇ, ਸੋ ਅਸੀਂ ਜਾਣਨਾ ਚਾਹੁੰਦੇ ਕਿ ਇਹਨਾਂ ਦੀ ਪੋਲੀਟੀਕਲ ਸੋਚ ਕੀ ਹੈ। ਹਾਂਜੀ।
ਕਿਸਾਨ ਵੀ ਸਾਡੇ ਭਰਾ ਹੀ ਆ, ਅਸੀਂ ਉਹਨਾਂ ਨਾਲ ਵੀ ਆ, ਠੀਕ ਹੈ ਜੀ। ਇਹ ਵੀ ਸਾਡੇ ਆਪਦੇ, ਬਾਕੀ ਜੇ ਬਣ ਗਏ ਕੀ ਪਤਾ ਕਿ ਕੋਈ ਨਾ ਕੋਈ ਹੱਲ ਹੋ ਜੇ। ਇਹ ਨਹੀਂ ਹੁੰਦਾ ਹਰ ਵਾਰੀ ਕੋਈ ਵੀ, ਜਿਵੇਂ ਮੰਨ ਲਓ ਸਰਕਾਰ ਆ ਗਈ ਹਰੇਕ ਹੀ ਮਾੜੀ ਹੁੰਦੀ ਆ, ਕਈ ਵਾਰ ਕੋਈ ਚੰਗਾ ਕਰਨ ਵੀ ਬੈਠਾ ਹੁੰਦਾ।
ਹੰਸਰਾਜ ਹੰਸ ਤੇ ਤੁਹਾਨੂੰ ਵਿਸ਼ਵਾਸ ਹੈ?
ਹਾਂਜੀ।
ਤੇ ਜਿਹੜੇ ਆਏ ਨੇ ਕਿਉਂ ਨਹੀਂ ਬੋਲ ਰਹੇ? ਸਿਰਫ ਇੱਕ ਸੱਦੇ ਤੇ ਆ ਗਏ ਨੇ। ਅਸੀਂ ਦੇਖਿਆ ਬਹੁਤ ਸਾਰੇ ਇੱਥੇ ਲੋਕ ਨੇ, ਨੌਜਵਾਨ ਖਾਸ ਤੌਰ ਤੇ, ਅਸੀਂ ਚਾਹੁੰਦੇ ਕਿ ਉਹ ਵੀ ਬੋਲਣ। ਮੈਂ ਜ਼ਰਾ ਚਾਹਾਂਗੀ ਸਾਰੇ ਜਿਹੜੇ ਇੱਥੇ ਨੌਜਵਾਨ ਪਹੁੰਚੇ ਨੇ, ਕੈਮਰਾ ਜ਼ਰਾ ਉਹਨਾਂ ਵੱਲ ਘੁਮਾਇਆ ਜਾਵੇ। bjp ਵੱਲੋਂ ਇਹ ਆਏ ਨੇ।
ਸਾਹਿਬ ਬੋਲਣਗੇ।
ਹਾਂਜੀ ਹਾਂਜੀ, ਦੱਸੋ ਕਿ ਕਿਵੇਂ ਆ ਮਾਹੌਲ? ਇੰਨੇ ਨੌਜਵਾਨ ਆਏ ਨੇ, ਕੁਝ ਬੋਲ ਨਹੀਂ ਰਹੇ, ਇਹ ਧੱਕੇ ਨਾਲ ਤਾਂ ਨਹੀਂ ਲਿਆਂਦੇ ਗਏ?
ਹਾਂਜੀ, ਨਹੀਂ ਆਪਣੇ ਥੋੜਾ ਸੰਗਦੇ ਪਏ ਆ ਜੀ।
ਨਹੀਂ, ਥੋੜੇ ਨਹੀਂ ਸੰਗਦੇ ਨੇ ਥੋੜੇ।
ਨਹੀਂ ਨਹੀਂ, ਧੱਕੇ ਨਾਲ ਕੋਈ ਨਹੀਂ ਆਇਆ ਜੀ, ਆਪਣਾ ਭਰਾ ਜੀ ਆ ਵੀ ਭਰਾ ਜੀ, ਇਹ ਸਾਰੇ ਆਪਣੇ ਭਰਾ ਕਰਕੇ ਆਏ ਜੀ ਆਪਣਾ, ਠੀਕ ਹੈ ਜੀ। ਜੋ ਵੀ ਇਕੱਠ ਕੀਤਾ ਸਾਰਾ ਬਾਈ ਆਪਣਾ ਭਰਾ ਵੱਡਾ, ਇਹਨੇ ਸਾਰਾ ਕੀਤਾ, ਠੀਕ ਹੈ। ਜਿੰਨੇ ਮੁੰਡੇ ਆਏ ਸਾਰਾ ਤਕਰੀਬਨ ਇਹ ਬਾਈ ਨੇ ਕੀਤਾ ਸਾਰਾ। ਬਸ ਅਸੀਂ ਤਾਂ ਨਿੱਕੇ ਸੱਦੇ ਤੇ ਬਾਈ ਦੇ ਇੱਕ ਤੇ ਆਏ ਆ। ਬਾਈ ਨੇ ਸਾਨੂੰ ਫੋਨ ਕੀਤਾ, ਕਹਿੰਦਾ ਇਹ ਕਰਕੇ ਆਪਣੇ bhagwant mann ਸਾਹਿਬ ਆ ਰਹੇ ਆ, ਅਸੀਂ ਕਿਹਾ ਆਪਣਾ ਹੰਸਰਾਜ ਆ ਰਹੇ ਆ, ਤੇ ਮੈਂ ਕਿਹਾ ਜੀ ਜ਼ਰੂਰ ਪਹੁੰਚਾਂਗੇ ਜੀ ਆਪਾਂ। ਤੇ ਬਸ ਉਹਨੇ ਮੂੰਹ ਚੋਂ ਹੰਸਰਾਜ ਤੇ bhagwant mann ਨਿਕਲ ਗਿਆ ਜੀ, ਕਿਉਂਕਿ ਨਾਮ ਸੇਮ ਸੇਮ ਆ, ਪਾਰਟੀਆਂ ਵੱਖੋ ਵੱਖਰੀਆਂ ਜੀ।
ਇਹ bhagwant mann ਦਾ ਨਾਮ ਕਿਉਂ ਨਿਕਲ ਰਿਹਾ?
ਅਸੀਂ ਤਾਂ ਉਹਨੇ ਭਰਾ ਨਾਲ ਤੁਰਨਾ ਜੀ, ਜਿੱਧਰ ਸਾਨੂੰ ਇਹ ਲੈ ਗਏ ਤਾਂ।
ਵੈਸੇ ਹੰਸਰਾਜ ਹੰਸ ਜੀ ਵੀ bhagwant mann ਦੀ ਬੜੀ ਤਾਰੀਫ ਕਰਦੇ ਨੇ।
ਉਹ ਤਾਂ ਆਪਾਂ ਨੂੰ ਪਤਾ ਨਹੀਂ ਹੈਗਾ ਜੀ ਵੈਸੇ ਤਾਂ, ਬਟ ਵੈਸੇ ਚੰਗੀ ਗੱਲ ਆ, ਆਪਾਂ ਤਾਂ ਕਹਿੰਦੇ ਵਧੀਆ ਬਣਾ ਕੇ ਰੱਖਣੀ, ਪਾਰਟੀਆਂ ਵੱਖੋ ਵੱਖ ਆ ਨਾ ਜੀ, ਤੁਹਾਨੂੰ ਪਤਾ ਹੀ ਹੈ ਵੈਸੇ। ਹਾਂਜੀ
ਤੇ ਬਿਲਕੁਲ, ਕੀ ਲੱਗਦਾ ਕਿ ਇੱਕ ਗਾਇਕ ਦੇ ਤੌਰ ਤੇ, ਕਲਾਕਾਰ ਦੇ ਤੌਰ ਤੇ ਚੰਗੀ ਪਛਾਣ ਬਣਾਈ, ਪਰ ਇੱਕ ਪੋਲੀਟੀਸ਼ੀਅਨ ਦੇ ਤੌਰ ਤੇ ਇੱਕ ਐਕਸੈਪਟੈਂਸ ਉਹਨਾਂ ਨੂੰ ਮਿਲ ਪਾਊਗੀ?
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ। ਆਪਾਂ ਆਪਣੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬਹੁਤ ਪਿੰਡ ਆ ਆਪਣੇ, ਜਿੱਥੋਂ ਬਹੁਤ ਯਾਨੀ ਕਿ ਆਪਣਾ ਯਾਨੀ ਕਿ ਬਹੁਤ ਫਰੈਂਡ ਆ, ਆਪਾਂ ਸਾਰਿਆਂ ਨੂੰ ਇੰਨਾ ਇੱਦਾਂ ਹੀ ਕਿਹਾ ਆਪਾਂ ਇੱਦਾਂ ਕਰਕੇ ਤੁਸੀਂ ਵੋਟਾਂ ਪਾਇਓ ਆਪਣੇ।
ਤੇ ਕਰਮਜੀਤ ਅਨਮੋਲ?
ਹਾਂਜੀ, ਉਹਦੇ ਬਾਰੇ ਕੁਛ ਕਹਿ ਨਹੀਂ ਸਕਦੇ ਜੀ।
ਕਰਮਜੀਤ ਅਨਮੋਲ ਕੁਛ ਨਹੀਂ ਕਹਿ ਸਕਦੇ, ਪਰ ਬਿਲਕੁਲ ਉਹਨਾਂ ਤੇ ਤਾਂ ਨਜ਼ਰ ਰੱਖਣੀ ਚਾਹੀਦੀ।
ਨਹੀਂ ਜੀ ਨਹੀਂ, ਹੁਣ ਅਸੀਂ ਤਾਂ ਇਹ ਪਤਾ ਕੀ ਗੱਲ ਮੈਡਮ, ਅਸੀਂ ਇਹਨਾਂ ਕਰਕੇ ਖੜੇ ਆ, ਇਹਦੇ ਕਰਕੇ ਆਏ ਆ ਜੀ, ਜਿੱਧਰ ਸਾਨੂੰ ਇਹ ਲਿਆਊਗਾ ਅਸੀਂ ਤਾਂ ਉੱਧਰ ਜਾਣਾ ਜੀ।
ਉਹ ਉਹਨਾਂ ਦਾ ਪ੍ਰਚਾਰ ਕਿਵੇਂ ਚੱਲ?
ਸਾਨੂੰ ਇੱਦਾਂ ਨਹੀਂ ਹੈਗਾ ਜੀ ਕੋਈ ਕਾਂਗਰਸੀ ਆ ਕੋਈ
ਪਹਿਲਾਂ ਤੁਸੀਂ congress ਵੱਲ ਸੀ
ਹਾਂਜੀ, congress 'ਚ ਸੀਗੇ ਜੀ।
ਅਕਾਲੀ ਆ।
ਤੇ ਇੱਧਰ ਤੁਸੀਂ ਪਲਟੀ ਮਾਰੀ ਹੈ।
ਹਾਂਜੀ, ਇਹ ਹੋ ਗਈ ਜਦੋਂ ਹਰਜੋਤ ਕਮਲ ਐਮਐਲਏ ਸਾਹਿਬ ਆ ਗਏ, ਉਦੋਂ ਹੀ ਅਸੀਂ ਇੱਧਰ ਆ ਗਏ ਸੀਗੇ ਜੀ।
ਪਲਟੀਆਂ ਤਾਂ ਅਸੀਂ ਵੇਖ ਰਹੇ ਚੋਣਾਂ ਦੇ ਮੌਸਮ 'ਚ ਬਹੁਤ ਵੱਜ ਰਹੀਆਂ ਨੇ।
ਨਹੀਂ, ਪਾਰਟੀ ਹੋਵੇ ਹੁਣ ਤਾਂ ਇਸੇ ਪਾਰਟੀ 'ਚ ਹੀ ਰਵਾਂਗੇ ਜੀ। ਹਾਂਜੀ, ਇਸੇ ਪਾਰਟੀ 'ਚ ਹੀ ਰਵਾਂਗੇ ਕਿਉਂਕਿ ਸੈਂਟਰ ਦੀ ਪਾਰਟੀ ਅਸੀਂ ਤਾਂ ਆਪ ਕਹਿੰਦੇ ਜੀ ਜਿਤਾ ਕੇ ਭੇਜਾਂਗੇ, ਫੇਰ ਹੀ ਮਸਲੇ ਹੱਲ ਹੋਣੇ ਆ ਜੀ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਸੋ ਅਸੀਂ ਫਰੀਦਕੋਟ ਲੋਕ ਸਭਾ ਹਲਕੇ 'ਚ ਮੌਜੂਦ ਹਾਂ। ਇਹ ਜਿਹੜਾ ਮੋਗਾ 'ਚ ਪੈਂਦਾ ਹੈ ਹਲਕਾ, ਤੇ ਬਿਲਕੁਲ ਲਗਾਤਾਰ ਅਸੀਂ ਨੌਜਵਾਨਾਂ ਨਾਲ ਵੀ ਗੱਲ ਕੀਤੀ ਹੈ। ਬਿਲਕੁਲ ਇੱਥੇ ਜਿਹੜੇ ਲੋਕ ਪਹੁੰਚੇ ਨੇ ਹੰਸਰਾਜ ਹੰਸ ਨੂੰ ਸਪੋਰਟ ਕਰਨ ਲਈ, ਉਹ bjp ਦੀ ਗੱਲ ਕਰਨਗੇ, ਹੰਸਰਾਜ ਹੰਸ ਦੇ ਹੱਕ ਦੀ ਗੱਲ ਕਰਨਗੇ, ਪਰ ਅਸੀਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਉਂ ਇਹ ਹੰਸਰਾਜ ਹੰਸ ਨੂੰ ਜਿਤਾਉਣ ਲਈ ਇੱਥੇ ਪਹੁੰਚੇ ਨੇ, ਤਾਂ ਜਵਾਬ ਤੁਸੀਂ ਇਹਨਾਂ ਦੇ ਸੁਣੇ। ਤੁਸੀਂ ਕੀ ਕੁਝ ਕਹਿਣਾ ਚਾਹੋਗੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਕੈਮਰਾ ਪਰਸਨ ਕੋਇਲ ਦੇ ਨਾਲ ਮੈਂ ਅਰਸ਼ਦੀਪ ਕੌਰ, ਮੋਗਾ।